ਪਠਾਨਕੋਟ ਦੇ ਵਿੱਚ ਦੋ ਦਿਨ ਪਹਿਲਾਂ ਇੱਕ ਬਜ਼ੁਰਗ ਮਹਿਲਾ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ ਸੀ ਅਤੇ ਕਾਤਲਾਂ ਵੱਲੋਂ ਘਰ ਦੇ ਵਿੱਚ ਰੱਖੇ ਹੋਏ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਅਤੇ ਬਜ਼ੁਰਗ ਮਹਿਲਾ ਵੱਲੋਂ ਪਾਏ ਹੋਏ ਸੋਨੇ ਦੇ ਗਹਿਣੇ ਚੋਰੀ ਕਰ ਲਏ ਗਏ ਸਨ, ਜਿਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਅਤੇ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਹੀ ਪੁਲਿਸ ਨੇ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ, ਜਿਸ ਦੇ ਵਿੱਚ ਕਤਲ ਕਰਨ ਵਾਲਾ ਬਜ਼ੁਰਗ ਮਹਿਲਾ ਦਾ ਭਤੀਜਾ ਅਤੇ ਉਸਦੇ ਭਤੀਜੇ ਦਾ ਦੋਸਤ ਨਿਕਲਿਆ ਸੀ। ਇਹਨਾਂ ਦੋਨਾਂ ਨੂੰ ਥਾਣਾ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਅਤੇ ਇਹਨਾਂ ਦੇ ਕੋਲੋਂ ਚਾਰ ਲੱਖ ਤੇਈ ਹਜ਼ਾਰ ਰੁਪਏ ਅਤੇ ਬਜ਼ੁਰਗ ਮਹਿਲਾ ਦੇ ਸੋਨੇ ਦੇ ਗਹਿਣੇ ਵੀ ਬਰਾਮਦ ਕਰ ਲਏ ਹਨ। ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਇਹਨਾਂ ਗੱਲਾਂ ਦਾ ਖੁਲਾਸਾ ਐਸਐਸਪੀ ਪਠਾਨਕੋਟ ਵੱਲੋਂ ਕੀਤਾ ਗਿਆ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Pathankot ਵਿੱਚ ਪਰਸੋਂ ਇੱਕ ਬੜੀ ਸਨਸਨੀਖੇਜ਼ ਤੇ ਇੱਕ ਗੰਭੀਰ ਜਿਹੜਾ ਹੈਗਾ ਮੈਂ ਮੰਨਦਾ ਕਿ ਅਪਰਾਧ ਹੋਇਆ ਸੀ, ਜਿਸ ਵਿੱਚ ਇੱਕ ਜਿਹੜੀ ਆ ਨਿਊ ਟੀਚਰ ਕਾਲੋਨੀ ਦੀ ਰਹਿਣ ਵਾਲੀ ਸ਼੍ਰੀਮਤੀ ਨੀਲਮ ਸ਼ਰਮਾ ਨਾਂ ਦੀ ਬਜ਼ੁਰਗ ਔਰਤ ਆ, ਉਹਨਾਂ ਦੀ ਉਮਰ ਤਕਰੀਬਨ ਬਾਹਠ ਤਰੇਹਠ ਸਾਲ ਸੀ। ਉਹ ਘਰ ਦੇ ਵਿੱਚ ਮ੍ਰਿਤਕ ਪਾਏ ਗਏ ਸੀਗੇ ਤੇ ਉਹਨਾਂ ਦੇ ਘਰਦਿਆਂ ਨੇ ਜਦੋਂ ਵੇਖਿਆ ਕਿ ਇਹਨਾਂ ਦੀਆਂ ਕੰਨਾਂ ਦੀਆਂ ਵਾਲੀਆਂ ਔਰ ਹੱਥ ਦੇ ਕੰਗਣ ਨਹੀਂ ਸਨ, ਘਰ ਦੇ ਵਿੱਚ ਜਿਸ ਬੈੱਡ ਦੇ ਉੱਤੇ ਇਹਨਾਂ ਦੀ ਡੈੱਡ ਬੋਡੀ ਪਈ ਸੀ, ਉਸ ਬੈੱਡ ਦੇ ਵਿੱਚੋਂ ਵੀ ਇਹਨਾਂ ਦੇ ਜਿਹੜੇ ਸਾਢੇ ਚਾਰ ਲੱਖ ਰੁਪਇਆ ਘਰ ਦੇ ਵਿੱਚੋਂ ਗਾਇਬ ਸੀ। ਸੋ ਜਿਸ ਤੋਂ ਇਹ ਪਤਾ ਚੱਲਿਆ ਕਿ ਕਿਸੇ ਵਿਅਕਤੀ ਨੇ ਇਹਨਾਂ ਨੂੰ ਮਰਡਰ ਕਰਕੇ ਉਸ ਤੋਂ ਬਾਅਦ ਲੁੱਟ ਖੋਹ ਦੀ ਵਾਰਦਾਤ ਕੀਤੀ ਹੈ। ਪਠਾਨਕੋਟ ਪੁਲਿਸ ਨੇ ਬੜੀ ਗੰਭੀਰਤਾ ਨਾਲ ਇਸ ਕੇਸ ਨੂੰ ਲਿਆ। ਅਸੀਂ ਆਪਣੀਆਂ ਇਨਵੈਸਟੀਗੇਸ਼ਨ, ਸਪੈਸ਼ਲ ਇਨਵੈਸਟੀਗੇਸ਼ਨ ਟੀਮਸ ਜਿਹੜੀਆਂ ਤੁਰੰਤ ਜਿਹੜੀਆਂ ਹੈਗੀਆਂ ਉਹ ਨਿਯੁਕਤ ਕੀਤੀਆਂ, ਜਿਹਦੇ ਵਿੱਚ ਸੀ ਆਈ ਏ ਦੀ ਮਦਦ ਲਈ ਗਈ, ਡਿਟੈਕਟਿਵ ਵਿੰਗ ਦੀ ਮਦਦ ਲਈ ਗਈ, ਟੈਕਨੀਕਲ ਵਿੰਗ ਦੀ ਮਦਦ ਲਈ ਗਈ। So based upon human intelligence ਤੇ ਟੈਕਨੀਕਲ ਅਸਿਸਟੈਂਸ ਦੇ ਆਧਾਰ ਦੇ ਉੱਤੇ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ। ਇੱਕ ਦੋਸ਼ੀ ਤਾਂ ਇਸ ਮਰਨ ਵਾਲੀ ਜਿਹੜੀ ਬਜ਼ੁਰਗ ਔਰਤ ਆ ਸ਼੍ਰੀਮਤੀ ਨੀਲਮ ਸ਼ਰਮਾ, ਉਹਨਾਂ ਦੇ ਦਿਓਰ ਦਾ ਬੇਟਾ ਹੈਗਾ ਜਿਹਦਾ ਨਾਮ ਰਾਮ ਕੁਮਾਰ ਉਰਫ ਰਾਮੂ ਸ਼ਰਮਾ ਆ, ਜਿਹੜਾ ਕਿ ਬਿਲਕੁਲ ਇਹਦਾ ਨਜ਼ਦੀਕੀ ਘਰ ਦੇ ਵਿੱਚ ਰਹਿੰਦਾ। ਦੂਸਰਾ ਉਸ ਦਾ ਦੋਸਤ ਹੈਗਾ ਆ ਜਿਸ ਦਾ ਨਾਮ ਹੈਗਾ ਨਾਨਕ ਦੇਵ ਕਰਕੇ ਨਾਮ ਹੈ, ਉਹ ਡਮਟਾਲ ਦਾ ਰਹਿਣ ਵਾਲਾ ਆ। ਜੇਕਰ ਇਸ ਦੇ ਕੇਸ ਦੀ ਥੋੜ੍ਹੀ ਪਿਛੋਕੜ ਵਿੱਚ ਝਾਤ ਮਾਰੀਏ ਤੇ ਇੱਕ ਦਿਨ ਪਹਿਲਾਂ ਜਿਸ ਦਿਨ ਇਸ ਦੀ ਡੈਥ ਹੁੰਦੀ ਹੈ ਔਰਤ ਦੀ, ਉਸ ਤੋਂ ਇੱਕ ਦਿਨ ਪਹਿਲਾਂ ਇਹ ਨਾਨਕ ਦੇਵ ਰਾਮੂ ਦੇ ਕਹਿਣ ਦੇ ਉੱਤੇ ਇਹਦੇ ਘਰ ਰੈਕੀ ਕਰਨ ਆਇਆ ਸੀ। ਉਸ ਦਿਨ ਵੀ ਇਹਨਾਂ ਦਾ ਮਨਸ਼ਾ ਸੀ ਕਿ ਰੈਕੀ ਕਰਨ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇ ਔਰ ਬਹਾਨੇ ਨਾਲ ਇਸ ਔਰਤ ਕੋਲ ਗਿਆ ਔਰ ਇਹ ਕਿਹਾ ਕਿ ਮੈਂ ਤੇਰੇ ਪਤੀ ਦੇ ਪਾਸ ਤੋਂ ਆਇਆ, ਆਰਸੀ ਜਿਹੜੀ ਹੈਗੀ ਆ ਕਿਸੇ ਨੂੰ ਵੈਰੀਫਾਈ ਕਰਨਾ। ਇਹਨੇ ਜਦੋਂ ਆਪਣੇ ਪਤੀ ਨੂੰ ਫੋਨ ਮਿਲਾਇਆ ਤੇ ਉੱਥੋਂ ਖਿਸਕ ਗਿਆ।
ਉਸ ਦਿਨ ਇਹ ਵਾਰਦਾਤ ਨਹੀਂ ਕਰ ਸਕੇ। ਅਗਲੇ ਦਿਨ ਫਿਰ ਇਹਨਾਂ ਨੇ ਪਲੈਨਿੰਗ ਕੀਤੀ। ਜਿਹੜਾ ਰਾਮੂ ਸੀ, ਉਹ ਨਾਲ ਦੇ ਘਰ ਵਿੱਚ ਰਹਿੰਦਾ, ਉਹ ਕੋਠਿਆਂ ਦੇ ਉੱਪਰ ਦੀ ਆਪਣਾ ਮੂੰਹ ਬੰਨ੍ਹ ਕੇ ਥੱਲੇ ਆਇਆ ਔਰ ਜਿਹੜਾ ਅ, ਨਾਨਕ ਨਾਂ ਦਾ ਬੰਦਾ ਸੀਗਾ, ਇਹਦਾ ਦੋਸਤ ਸੀਗਾ, ਉਹ ਮੇਨ ਗੇਟ ਥਾਣੀ ਅੰਦਰ ਆਇਆ। ਇਹਨੇ ਦੇਖਿਆ ਜਦੋਂ ਬਜ਼ੁਰਗ ਔਰਤ ਘਰ ਦੇ ਵਿੱਚ ਇਕੱਲੀ ਆ, ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ। ਉਹਨੇ ਅੱਗਿਓਂ ਥੋੜ੍ਹੀ ਬਹੁਤੀ, ਕਿਉਂਕਿ ਕਮਜ਼ੋਰ ਸਰੀਰ ਸੀ ਉਹਨਾਂ ਦਾ, ਉਹਨਾਂ ਨੇ ਜਿੰਨੀ ਵੀ ਇਹਨਾਂ ਦੀ ਰੈਜ਼ਿਸਟੈਂਸ ਕਰ ਸਕਦੇ ਸੀ ਉਹ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਉਹਦੇ ਮੂੰਹ ਦੇ ਹੱਥ ਹੱਥ ਰੱਖ ਕੇ ਉਹਨਾਂ ਦੀ ਜਿਹੜੀ ਹੈਗੀ ਆ ਆਵਾਜ਼ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ। ਇਸੇ ਹੀ ਇਸੇ ਹੀ ਕਾਰਵਾਈ ਦੇ ਦੌਰਾਨ, ਮਤਲਬ ਇਸ ਦੀ ਇਸੇ ਹੀ ਜਦੋਜਹਿਦ ਦੇ ਦੌਰਾਨ ਉਹਨਾਂ ਦੀ ਜਿਹੜੀ ਮੌਤ ਹੋ ਜਾਂਦੀ ਆ। ਮੌਤ ਹੋਣ ਤੋਂ ਬਾਅਦ ਇਹ ਉੱਥੋਂ ਉਹਨਾਂ ਦੀਆਂ ਹੱਥਾਂ ਦੀਆਂ ਜਿਹੜੇ ਹੈਗੇ ਆ ਕੰਗਣ ਤੇ ਕੰਨਾਂ ਦੀਆਂ ਵਾਲੀਆਂ ਤੇ ਸਾਢੇ ਚਾਰ ਲੱਖ ਰੁਪਏ ਬੈੱਡ ਵਿੱਚੋਂ ਕੱਢ ਕੇ ਫਰਾਰ ਹੋ ਜਾਂਦੇ ਆ। ਸੋ ਅ, ਸਾਡੀ ਟੀਮ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲੋਂ ਚੋਰੀ ਕੀਤੇ ਹੋਏ ਜਿਹੜੇ ਹੈਗੇ ਆ ਸੋਨਾ, ਉਹ ਵੀ ਰਿਕਵਰ ਹੋ ਗਿਆ ਤੇ ਸਾਢੇ ਚਾਰ ਲੱਖ ਵਿੱਚੋਂ ਤੇਈ ਚਾਰ ਲੱਖ ਤੇਈ ਹਜ਼ਾਰ ਪੰਜ ਸੌ ਰੁਪਇਆ ਵੀ ਬਰਾਮਦ ਕਰ ਲਿਆ। ਬਾਕੀ ਇਹਨਾਂ ਨੇ ਆਪਣਾ ਇੱਕ ਅੱਧੇ ਦਿਨ ਦੇ ਵਿੱਚ ਜਿਹੜਾ ਇਹਨਾਂ ਨੂੰ ਸਮਾਂ ਮਿਲਿਆ ਸੀ, ਉਹਦੇ ਵਿੱਚ ਕੁਝ ਪੈ- ਪੈਸਾ ਇਹਨਾਂ ਖਰਚ ਵੀ ਲਿਆ। ਸੋ ਇਹ ਇੱਕ ਗੰਭੀਰ ਕਿਸਮ ਦਾ ਅਪਰਾਧ ਹੈ ਔਰ ਅਸੀਂ ਇਸ ਵਿੱਚ ਭਰਪੂਰ ਕੋਸ਼ਿਸ਼ ਕਰਾਂਗੇ ਕਿ ਇਹਦੀ ਅ, ਜਿਹੜੀ ਇਨਵੈਸਟੀਗੇਸ਼ਨ ਆ ਉਹ ਬੜੀ ਉੱਚ ਪੱਧਰ ਦੀ ਕੀਤੀ ਜਾਵੇ ਤਾਂ ਕਿ ਦੋਸ਼ੀਆਂ ਨੂੰ ਜਿਹੜੇ ਹੈਗੇ ਵੱਧ ਤੋਂ ਵੱਧ ਸਜ਼ਾ ਅਦਾਲਤ ਦੇ ਸਕੇ। ਧੰਨਵਾਦ।